ਮਹਾਂਪੁਰਸ਼ਾਂ ਦੀ ਉਪਮਾ ਦਾ ਤਾਂ ਕੀ ਕਹਿਣਾ ਹੈ, ਉਹ ਤਾਂ ਆਪਣੇ ਵਰਗੇ ਬਸ ਆਪ ਹੀ ਸੀ। ਨਾ ਕੋਈ ਸਾਡੇ ਵਿੱਚੋਂ ਇਹੋ ਜਿਹਾ ਹੋ ਸਕੇਗਾ, ਨਾ ਹੋਣਾ ਹੈ। ਅਸੀਂ ਗਿਆਨੀ ਹਾਂ, ਉਹ ਅਨੁਭਵੀ ਗਿਆਨੀ ਸੀ। ਗਿਆਨੀਆਂ ਦੀ ਕੋਈ ਘਾਟ ਨਹੀਂ ਹੈ, ਲੇਕਿਨ ਅਨੁਭਵ ਗਿਆਨੀ ਜਿਹੜਾ ਹੈ ਉਹ ਇੱਕ ਅੱਧਾ ਹੀ ਕਿਤੇ ਕਿਤੇ ਹੁੰਦਾ ਹੈ। ਜੇ ਸਹੀ ਮਾਇਨਿਆਂ ਵਿੱਚ ਅਸੀਂ ਕਹੀਏ ਵੀ ਜੇ ਕੋਈ ਅਨੁਭਵੀ ਗਿਆਨੀ ਸੀ, ਮਨ ਦੇ ਫੁਰਨੇ ਨੂੰ ਬੁੱਝਣ ਵਾਲਾ ਸੀ, ਤਸੱਲੀਆਂ ਕਰਵਾਉਣ ਵਾਲਾ ਸੀ, ਮੇਰੇ ਉਸਤਾਦ ਸਨ। ਜਿੰਨੇ ਵੀ ਅਸੀਂ ਵਿਦਿਆਰਥੀ ਹੈ, ਉਹਨਾਂ ਨੂੰ ਆਪਣੇ ਵੱਲੋਂ ਉਹ ਖੁੱਲ੍ਹ ਸੀ ਵੀ ਜਦੋਂ ਵੀ ਮਰਜ਼ੀ ਗੁਰਬਾਣੀ ਸੰਬੰਧ ਵਿੱਚ ਗੁਰੂ ਕੇ ਇਤਿਹਾਸ ਰਾਹੀਂ ਤੁਹਾਡੇ ਮਨ ਵਿੱਚ ਕੋਈ ਆ ਕੇ ਤਰਕ ਕਰ ਕਰਕੇ ਸ਼ੰਕਾ ਖੜ੍ਹੀ ਕਰਦਾ ਹੈ, ਪਹਿਲਾਂ ਤਾਂ ਆਪ ਯਤਨ ਕਰੋ, ਨਹੀਂ ਤਾਂ ਮਾਤਰ ਤੋਂ ਫਿਰ ਸੇਵਾ ਹੀ ਹਾਸਲ ਲੈ ਲਓ। ਪਾਠ ਹੋਰ ਸਮਾਗਮ ਉਹਨਾਂ ਨੇ ਕਰਵਾਏ। ਮਹਾਂਪੁਰਸ਼ਾਂ ਵੱਲੋਂ ਇਹ ਬਚਨ ਸੀ ਖੁੱਲ੍ਹਾ ਡੁੱਲ੍ਹਾ ਵੀ ਭਾਵੇਂ ਰਾਤ ਨੂੰ 12 ਵਜੇ ਸਾਥੋਂ ਪੁੱਛੋ, 12 ਵਜੇ ਅਸੀਂ ਦੱਸਾਂਗੇ। ਤੇ ਉਹਨਾਂ ਦੀ ਕਿਰਪਾ ਨਾਲ ਹੀ ਪਾਠ ਬਹੁਤ ਸਮਾਗਮ ਹੋਏ, ਜਿਹਦਾ ਲਾਹਾ ਬਾਹਰਲੇ ਦੇਸ਼ਾਂ ਵਿੱਚ ਜ਼ਿਆਦਾਤਰ ਵਿਦਿਆਰਥੀ ਲੈ ਰਹੇ ਨੇ।